ਅੱਜ ਭਾਗਪੁਰ ਦੇ ਪਹਿਲਾ ਸਰਕਾਰੀ ਹਾਈ ਸਕੂਲ ਦੇ ਵਿੱਚ ਜਿੱਥੇ ਉਦਘਾਟਨ ਕੀਤਾ ਹੁਣ ਪ੍ਰਾਇਮਰੀ ਸਕੂਲ ਦੇ ਵਿੱਚ ਭਾਗਪੁਰ ਚਾਰ ਕਮਰਿਆਂ ਦੀ ਜਿਹੜੀ ਗਰਾਉਂਡ ਰਹੀ ਸੀ 30 ਲੱਖ 40000 ਰੁਪਿਆ ਜਿਹਦੇ ਵਿੱਚ ਬਹੁਤ ਵਧੀਆ ਚਾਰ ਰੂਮ ਖੁੱਲੇ ਰੂਮ ਜਿਹਦੇ ਵਿੱਚ ਬੱਚਿਆਂ ਦੇ ਬੈਠਣ ਲਈ ਡੈਸਕ ਟੂਪ ਪ੍ਰੋਜੈਕਟਰ ਹਰ ਉਹ ਸਭ ਦਾ ਵਲਟੀਆਂ ਬੱਚਿਆਂ ਨੂੰ ਜੀਐਸਯੂ ਨਾਲ ਦੀ ਨਾਲ ਜਿਹੜੀ ਹੈ ਗਰਾਉਂਡ ਦੇ ਵਿੱਚ ਹੀ ਐਡ ਹੋ ਕੇ ਆਉਂਦੀਆਂ ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਲੱਖਾਂ ਰੁਪਏ ਦੀ ਗਰਾਉਂਡ ਇਸ ਪਿੰਡ ਭਾਗਪੁਰ ਦੇ ਸਕੂਲਾਂ ਨੂੰ ਕੀਤੀ ਸੋ ਪੂਰੇ ਪੰਜਾਬ ਦੇ ਵਿੱਚ ਜਿੱਥੇ 2000 ਕਰੋੜ ਤੋਂ ਵੱਧ ਦੀ ਜਿਹੜੀ ਗ੍ਰਾਂਟ ਪੂਰੇ ਪੰਜਾਬ 'ਚ ਦਿੱਤੀ ਸੋ ਕਰੋੜਾਂ ਰੁਪਏ ਦੀ ਗ੍ਰਾਂਟ ਜਿਹੜਾ ਸਾਡੇ ਵਾਲ ਦੇ ਵਿੱਚ ਮਹਾਰੋਸ ਸਕੂਲਾਂ ਤੇ ਜਾ ਰਿਹਾ ਬੜੀ ਖੁਸ਼ੀ ਹੁੰਦੀ ਹੈ ਜਿੱਥੇ ਲੱਖਾਂ ਰੁਪਏ ਦੀ ਗ੍ਰਾਂਟ ਜਿਹੜੀ ਸਕੂਲਾਂ 'ਚ ਲੱਗੀ ਹੋਈ ਹੈ ਸੋ ਮੈਂ ਪੂਰੇ ਹਲਕੇ ਵਾਸੀਆਂ ਵੱਲੋਂ ਮੈਂ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਤੇ ਆਪਣੇ ਕਲੀਕ ਭਰਾ ਅਰਜੋਰ ਬੈਂਦ ਜੀ ਜੋ ਮੰਤਰੀ ਸਾਹਿਬ ਨੇ ਐਜੂਕੇਸ਼ਨ ਡਿਪਾਰਟਮੈਂਟ ਦੇ ਉਹਨਾਂ ਦਾ ਧੰਨਵਾਦੀ ਕਰਦਾ ਜਿਹੜਾ ਦਾ ਸਾਡੇ ਕੋਲ ਬਿਨਾਂ ਮੰਗੇ ਸਾਨੂੰ ਕਰੋੜਾਂ ਰੁਪਏ ਦੀ ਗ੍ਰਾਂਟ ਹਲਕਾ ਸਾਡੇ ਵਾਲ ਚਾਈ ਬਹੁਤ ਬਹੁਤ ਧੰਨਵਾਦ ਆ ਦੂਤ ਬਹੁਤ ਵਧੀਆ ਸਹਾਰੇ ਦਿੱਤੀ ਹੈ ਜੀ ਚਾਰ ਕਮਰੇ ਬਣਾ ਕੇ ਦਿੱਤੇ ਨੇ ਜੀ ਬਹੁਤ ਵਧੀਆ ਪੜਾਈ ਵੀ ਵਧੀਆ ਹੋਈ ਹੈ ਇੱਥੇ ਕਿੰਨੇ ਬੱਚੇ ਪੜ੍ਹਦੇ ਨੇ ਇੱਥੇ ਬੱਚੇ ਹੈਗੇ ਜੀ ਇੱਥੇ ਇਸ ਦੀ ਗਲਤੀ ਹੋਈ ਹੈ ਲੱਗਦਾ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਨਾਲੋਂ ਪਛਾੜ ਰਹੇ ਨੇ ਹਣੇ ਸਰਕਾਰੀ ਸਕੂਲ ਬਿਲਕੁਲ ਜੀ ਪਛਾੜ ਰਹੇ ਨੇ ਅੱਗੇ ਜਾ ਰਹੇ ਨੇ ਹਾਂ ਜੀ ਬਿਲਕੁਲ ਜੀ ਸਮਾਰਟ ਕਲਾਸਾਂ ਵੀ ਬਣ ਚੁੱਕੀਆਂ ਇਹ ਇੱਥੇ ਹਾਂ ਜੀ ਬਣ ਗਿਆ ਜੀ ਪਿਆਰਾ ਜੀ ਕਲਾਸ ਚાલુ ਜੀ